ਗੈਸਟ ਹਾਊਸ ਲਗਵਾਉਂਦੀ ਪਈ ਤੇ ਮੇਰਾ ਮੈਂ ਇਦਾਂ ਹੱਥ 'ਚ ਫੜਿਆ ਹੋਇਆ ਸੀ ਤੇ ਵਿੱਚ ਉਹਦੇ ਮੋਬਾਈਲ ਸੀਗਾ ਤੇ ਵਿੱਚ ਪੈਸੇ ਵੀ ਹੈਗੇ ਆ।
ਬੈਗ ਵੀ ਪ੍ਰੀਮੀਅਮ ਹੈ ਬੈਗ, ਪਰਸ ਵੀ ਵਧੀਆ ਵਾਲਾ ਸੀ।
ਤੇ ਉਹ ਬਸ ਉਹ ਖੋਹ ਕੇ ਲੈ ਗਏ ਮਿੰਟ 'ਚ, ਉਹਨਾਂ ਪਤਾ ਹੀ ਨਹੀਂ ਲੱਗਾ। ਤੇ 4000 ਰੁਪਏ ਵਿੱਚ ਤੇ ਮੋਬਾਈਲ।
ਵਿਜੇ ਕੁਮਾਰ ਆ ਮੇਰਾ ਨਾਮ, ASI ਹਾਂ ਮੈਂ। ਮੈਂ ਇੱਥੇ ਪੋਸਟਡ ਹਾਂ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੇ ਕੋਰਟ 'ਚ, ਨੈਬ ਕੋਰਟ ਕਚਹਿਰੀ 'ਚ। ਮੇਰੀ ਵਾਈਫ ਕੁਝ ਆਪਣਾ ਸਮਾਨ ਲੈਣ ਲਈ ਹੁਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ, ਤੇ ਉਧਰੋਂ ਸਮਾਨ ਲੈ ਕੇ ਆ ਰਹੇ ਸੀ ਆਪਣੇ ਪੈਦਲ ਹੀ, ਤੇ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ, ਕੁਝ ਨਗਦੀ ਉਹਦੇ ਵਿੱਚ 4,500 ਰੁਪਈਆ, ਹੋਰ ਕੀ ਸੀ ਉਹਦੇ 'ਚ,
4500 ਮੋਬਾਈਲ।
ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ।
ਨਾਮ ਜੋਬਨਦੀਪ ਸਿੰਘ ਆ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਆ। ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖੱਤਰੀ ਭਵਨ ਕੋਲ। ਇੱਥੇ ਖੜਾ ਹਾਂ, ਆਪਣੇ ਪਲੰਬਰ ਪਾਈਪ ਪਾ ਰਿਹਾ ਸੀ ਤੇ ਉੱਥੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ। ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦਾ ਦੁਪੱਟਾ ਵਗੈਰਾ ਨੀਚੇ ਡਿੱਗਾ ਸੀ। ਅਸੀਂ ਭੱਜੇ ਆਏ ਆ, ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ। ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਮੇਰਾ ਪਰਸ ਖੋਹ ਕੇ ਲੈ ਗਏ ਆ।
ਗੈਸਟ ਹਾਊਸ ਲਗਵਾਉਂਦੀ ਪਈ ਤੇ ਮੇਰਾ ਮੈਂ ਇਦਾਂ ਹੱਥ 'ਚ ਫੜਿਆ ਹੋਇਆ ਸੀ ਤੇ ਵਿੱਚ ਉਹਦੇ ਮੋਬਾਈਲ ਸੀਗਾ ਤੇ ਵਿੱਚ ਪੈਸੇ ਵੀ ਹੈਗੇ ਆ।
ਬੈਗ ਵੀ ਪ੍ਰੀਮੀਅਮ ਹੈ ਬੈਗ, ਪਰਸ ਵੀ ਵਧੀਆ ਵਾਲਾ ਸੀ।
ਤੇ ਉਹ ਬਸ ਉਹ ਖੋਹ ਕੇ ਲੈ ਗਏ ਮਿੰਟ 'ਚ, ਉਹਨਾਂ ਪਤਾ ਹੀ ਨਹੀਂ ਲੱਗਾ। ਤੇ 4000 ਰੁਪਏ ਵਿੱਚ ਤੇ ਮੋਬਾਈਲ ਉਨੇ ਹੀ ਸੀਗੇ ਲੱਗਦੇ ਪਏ, ਉਨੇ ਸੀ। ਬੜੀ ਸਪੀਡ ਨਾਲ, ਬੜੀ ਫਾਸਟ ਜਾਂਦੇ ਪਏ ਸੀਗੇ। ਹਾਂਜੀ, ਮੈਂ ਇਕੱਲੀ ਸੀਗੀ। ਕਾਫੀ ਜਣਾਂ ਦੇ ਮਗਰ ਦੌੜੇ ਆ ਪਰ ਉਹ ਕਾਬੂ ਨਹੀਂ ਆਏ।
ਵਿਜੇ ਕੁਮਾਰ ਆ ਮੇਰਾ ਨਾਮ, ASI ਹਾਂ ਮੈਂ।
ਜੀ।
ਮੈਂ ਇੱਥੇ ਪੋਸਟਡ ਹਾਂ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੇ ਕੋਰਟ 'ਚ, ਨੈਬ ਕੋਰਟ ਕਚਹਿਰੀ 'ਚ।
ਜੀ।
ਮੇਰੀ ਵਾਈਫ ਕੁਝ ਆਪਣਾ ਸਮਾਨ ਲੈਣ ਲਈ ਹੁਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ, ਤੇ ਉਧਰੋਂ ਸਮਾਨ ਲੈ ਕੇ ਆ ਰਹੇ ਸੀ ਆਪਣੇ ਪੈਦਲ ਹੀ, ਤੇ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ, ਕੁਝ ਨਗਦੀ ਉਹਦੇ ਵਿੱਚ 4,500 ਰੁਪਈਆ, ਹੋਰ ਕੀ ਸੀ ਉਹਦੇ 'ਚ,
4500 ਮੋਬਾਈਲ।
ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ, ਤੇ ਉਹ ਖੋਹ ਕੇ ਤੇ ਲੈ ਗਏ ਨੇ। ਦੋ ਮੁੰਡੇ ਦੱਸ ਰਹੇ ਨੇ, ਦੋ ਮੁੰਡੇ ਆਪਣੇ ਹੈਗੇ ਸੀ ਮੁੰਡੇ ਨੌਜਵਾਨ ਤਾਂ ਸਪਲੈਂਡਰ ਮੋਟਰਸਾਈਕਲ ਤੇ, ਤੇ ਮੂੰਹ ਬੰਨੇ ਸੀ ਉਹਨਾਂ ਨੇ। ਉਹ ਹਨੂੰਮਾਨ ਚੌਂਕ ਤੋਂ ਇੱਧਰੋਂ ਆਏ ਤੇ ਜਹਾਜ਼ ਚੌਂਕ ਨੂੰ ਗਏ।
ਇੱਧਰ ਨੂੰ ਗਏ ਜਾ ਚੋਂ।
ਮੈਂ ਤੇ ਹਜੇ ਸਿਰਫ ਸੁਣ ਕੇ ਹਜੇ ਮੌਕੇ ਤੇ ਆਇਆ ਹੀ, ਕੰਟਰੋਲ ਰੂਮ ਤੇ ਇੰਟੀਮੇਸ਼ਨ ਦਿੱਤੀ ਹੈ ਮੈਂ। ਅਸੀਂ ਭਤੀਜੀ ਦਾ ਵਿਆਹ ਆ।
ਅੱਛਾ ਜੀ।
ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨ ਸਮੂਨ ਕੋਈ ਲੈਣਾ ਇਹਨਾਂ ਨੇ ਮਾੜਾ ਮੋਟਾ, ਉਹ ਲੈਣ ਗਏ ਬਾਜ਼ਾਰ, ਇਸ ਇਕੱਲੇ ਸੀਗੇ। ਹਾਂ।
ਨਾਮ ਜੋਬਨਦੀਪ ਸਿੰਘ ਆ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਆ। ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖੱਤਰੀ ਭਵਨ ਕੋਲ। ਇੱਥੇ ਖੜਾ ਹਾਂ, ਆਪਣੇ ਪਲੰਬਰ ਪਾਈਪ ਪਾ ਰਿਹਾ ਸੀ ਤੇ ਉੱਥੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ। ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦਾ ਦੁਪੱਟਾ ਵਗੈਰਾ ਨੀਚੇ ਡਿੱਗਾ ਸੀ। ਅਸੀਂ ਭੱਜੇ ਆਏ ਆ, ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ। ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਮੇਰਾ ਪਰਸ ਖੋਹ ਕੇ ਲੈ ਗਏ ਆ। ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਸੀ। ਹਾਂਜੀ, ਤੇ ਫਿਲਹਾਲ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ। ਕਿਸੇ ਦਾ ਫੋਨ ਲੈ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ। ਹਾਂਜੀ, ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ, ਉਹਨਾਂ ਨੂੰ ਦੱਸਿਆ ਗਏ ਹੈਗੇ ਆ। ਉਹ ਕਹਿੰਦੇ ਵੀ ਉੱਥੋਂ ਜਹਾਜ਼ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ। ਮੈਂ ਨਹੀਂ ਵੇਖਿਆ, ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ। ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵੱਲ ਹੀ ਗਿਆ। ਮੈਨੂੰ ਮੋਟਰਸਾਈਕਲ ਵੱਲ ਧਿਆਨ ਹੀ ਨਹੀਂ ਪਿਆ। ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਕੋਈ, ਮੈਂ ਸਿੱਧਾ ਉੱਧਰ ਨੂੰ ਗਿਆ।
ਯਾਨੀ ਗੈਸਟ ਹਾਊਸ ਲਗਵਾਉਂਦੀ ਪਈ ਤੇ ਮੇਰਾ ਮੈਂ ਏਦਾਂ ਹੱਥ 'ਚ ਫੜਿਆ ਹੋਇਆ ਸੀ ਤੇ ਵਿੱਚ ਉਹਦੇ ਮੋਬਾਈਲ ਸੀਗਾ ਤੇ ਵਿੱਚ ਪੈਸੇ ਵੀ ਹੈਗੇ ਆ।
ਬੈਗ ਵੀ ਪ੍ਰੀਮੀਅਮ ਹੈ, ਬੈਗ ਪਰਸ ਵੀ ਵਧੀਆ ਵਾਲਾ ਸੀ।
ਤੇ ਉਹ ਬਸ ਉਹ ਖੋਹ ਕੇ ਲੈ ਗਏ ਮਿੰਟ 'ਚ, ਉਹਨਾਂ ਪਤਾ ਹੀ ਨਹੀਂ ਲੱਗਾ। ਤੇ 4000 ਰੁਪਏ ਵਿੱਚ ਤੇ ਮੋਬਾਈਲ।
ਵਿਜੇ ਕੁਮਾਰ ਆ ਮੇਰਾ ਨਾਮ, ASI ਹਾਂ ਮੈਂ। ਮੈਂ ਇੱਥੇ ਪੋਸਟਡ ਹਾਂ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੇ ਕੋਰਟ 'ਚ, ਨਾਇਬ ਕੋਰਟ ਕਚਹਿਰੀ 'ਚ। ਮੇਰੀ ਵਾਈਫ ਕੁਝ ਆਪਣਾ ਸਮਾਨ ਲੈਣ ਲਈ ਹੁਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ, ਤੇ ਉੱਧਰੋਂ ਸਮਾਨ ਲੈ ਕੇ ਆ ਰਹੇ ਸੀ ਆਪਣੇ ਪੈਦਲ ਹੀ। ਤੇ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ, ਕੁਝ ਨਗਦੀ ਉਹਦੇ ਵਿੱਚ 4,500 ਰੁਪਈਆ, ਹੋਰ ਕੀ ਸੀ ਉਹਦੇ 'ਚ, ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ।
4500 ਮੋਬਾਈਲ।
ਨਾਮ ਜੋਬਨਦੀਪ ਸਿੰਘ ਆ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਆ। ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖੱਤਰੀ ਭਵਨ ਕੋਲ। ਇੱਥੇ ਖੜਾ ਹਾਂ, ਆਪਣੇ ਪਲੰਬਰ ਪਾਈਪ ਪਾ ਰਿਹਾ ਸੀ ਤੇ ਉੱਥੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ। ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦਾ ਦੁਪੱਟਾ ਵਗੈਰਾ ਨੀਚੇ ਡਿੱਗਾ ਸੀ। ਅਸੀਂ ਭੱਜੇ ਆਏ ਆ, ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ। ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਮੇਰਾ ਪਰਸ ਖੋਹ ਕੇ ਲੈ ਗਏ ਆ।
ਯਾਨੀ ਗੈਸਟ ਹਾਊਸ ਲਗਵਾਉਂਦੀ ਪਈ ਤੇ ਮੇਰਾ ਮੈਂ ਏਦਾਂ ਹੱਥ 'ਚ ਫੜਿਆ ਹੋਇਆ ਸੀ ਤੇ ਵਿੱਚ ਉਹਦੇ ਮੋਬਾਈਲ ਸੀਗਾ ਤੇ ਵਿੱਚ ਪੈਸੇ ਵੀ ਹੈਗੇ ਆ।
ਬੈਗ ਵੀ ਪ੍ਰੀਮੀਅਮ ਹੈ, ਬੈਗ ਪਰਸ ਵੀ ਵਧੀਆ ਵਾਲਾ ਸੀ।
ਤੇ ਉਹ ਬਸ ਉਹ ਖੋਹ ਕੇ ਲੈ ਗਏ ਮਿੰਟ 'ਚ, ਉਹਨਾਂ ਪਤਾ ਹੀ ਨਹੀਂ ਲੱਗਾ। ਤੇ 4000 ਰੁਪਏ ਵਿੱਚ ਤੇ ਮੋਬਾਈਲ ਉਨੇ ਹੀ ਸੀਗੇ ਲੱਗਦੇ ਪਏ, ਉਨੇ ਸੀ। ਬੜੀ ਸਪੀਡ ਨਾਲ, ਬੜੀ ਫਾਸਟ ਜਾਂਦੇ ਪਏ ਸੀਗੇ। ਹਾਂਜੀ, ਮੈਂ ਇਕੱਲੀ ਸੀਗੀ। ਕਾਫੀ ਜਣਾ ਉਹਨਾਂ ਦੇ ਮਗਰ ਦੌੜਿਆ ਪਰ ਉਹ ਕਾਬੂ ਨਹੀਂ ਆਏ।
ਵਿਜੇ ਕੁਮਾਰ ਆ ਮੇਰਾ ਨਾਮ, ASI ਹਾਂ ਮੈਂ।
ਜੀ।
ਮੈਂ ਇੱਥੇ ਪੋਸਟਡ ਹਾਂ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੇ ਕੋਰਟ 'ਚ, ਨਾਇਬ ਕੋਰਟ ਕਚਹਿਰੀ 'ਚ।
ਜੀ।
ਮੇਰੀ ਵਾਈਫ ਕੁਝ ਆਪਣਾ ਸਮਾਨ ਲੈਣ ਲਈ ਹੁਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ, ਤੇ ਉੱਧਰੋਂ ਸਮਾਨ ਲੈ ਕੇ ਆ ਰਹੇ ਸੀ ਆਪਣੇ ਪੈਦਲ ਹੀ। ਤੇ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ, ਕੁਝ ਨਗਦੀ ਉਹਦੇ ਵਿੱਚ 4,500 ਰੁਪਈਆ, ਹੋਰ ਕੀ ਸੀ ਉਹਦੇ 'ਚ,
4500 ਮੋਬਾਈਲ।
ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ। ਤੇ ਉਹ ਖੋਹ ਕੇ ਤੇ ਲੈ ਗਏ ਨੇ। ਦੋ ਮੁੰਡੇ ਦੱਸ ਰਹੇ ਨੇ, ਦੋ ਮੁੰਡੇ ਆਪਣੇ ਹੈਗੇ ਸੀ ਮੁੰਡੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ, ਤੇ ਮੂੰਹ ਬੰਨੇ ਸੀ ਉਹਨਾਂ ਨੇ। ਉਹ ਹਨੂੰਮਾਨ ਚੌਂਕ ਤੋਂ ਇੱਧਰੋਂ ਆਏ ਤੇ ਜਹਾਜ਼ ਚੌਂਕ ਨੂੰ ਗਏ।
ਇੱਧਰ ਨੂੰ ਗਏ ਜਾ ਚੁੱਕਾ।
ਮੈਂ ਤੇ ਹਜੇ ਸਿਰਫ ਸੁਣ ਕੇ ਹਜੇ ਮੌਕੇ ਤੇ ਆਇਆ ਹੀ, ਕੰਟਰੋਲ ਰੂਮ ਤੇ ਇੰਟੀਮੇਸ਼ਨ ਦਿੱਤੀ ਹੈ ਮੈਂ। ਅਸੀਂ ਭਤੀਜੀ ਦਾ ਵਿਆਹ ਆ।
ਅੱਛਾ ਜੀ।
ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨ ਸਮੂਨ ਕੋਈ ਲੈਣਾ ਇਹਨਾਂ ਨੇ ਮਾੜਾ ਮੋਟਾ, ਉਹ ਲੈਣ ਗਏ ਬਾਜ਼ਾਰ। ਇਸ ਇਕੱਲੇ ਸੀਗੇ। ਹਾਂ।
ਨਾਮ ਜੋਬਨਦੀਪ ਸਿੰਘ ਆ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਆ। ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖੱਤਰੀ ਭਵਨ ਕੋਲ। ਇੱਥੇ ਖੜਾ ਹਾਂ, ਆਪਣੇ ਪਲੰਬਰ ਪਾਈਪ ਪਾ ਰਿਹਾ ਸੀ ਤੇ ਉੱਥੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ। ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦਾ ਦੁਪੱਟਾ ਵਗੈਰਾ ਨੀਚੇ ਡਿੱਗਾ ਸੀ। ਅਸੀਂ ਭੱਜੇ ਆਏ ਆ, ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ। ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਮੇਰਾ ਪਰਸ ਖੋਹ ਕੇ ਲੈ ਗਏ ਆ। ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਸੀ। ਹਾਂਜੀ, ਤੇ ਫਿਲਹਾਲ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ। ਕਿਸੇ ਦਾ ਫੋਨ ਲੈ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ। ਹਾਂਜੀ, ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ, ਉਹਨਾਂ ਨੂੰ ਦੱਸਿਆ ਗਏ ਹੈਗੇ ਆ। ਉਹ ਕਹਿੰਦੇ ਵੀ ਉੱਥੋਂ ਜਹਾਜ਼ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ। ਮੈਂ ਨਹੀਂ ਵੇਖਿਆ, ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ। ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵੱਲ ਹੀ ਗਿਆ। ਮੈਨੂੰ ਮੋਟਰਸਾਈਕਲ ਵੱਲ ਧਿਆਨ ਹੀ ਨਹੀਂ ਪਿਆ। ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਕੋਈ, ਮੈਂ ਸਿੱਧਾ ਉੱਧਰ ਨੂੰ ਗਿਆ।